ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਤੁਸੀਂ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਤੁਸੀਂ?
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕੇ ਨੂੰ ਲੈ ਕੇ ਚੱਲ।
ਲੁਧਿਆਣਾ ਦੇ ਵਿੱਚ ਈ ਰਿਕਸ਼ਾ ਵਾਲਿਆਂ ਦਾ ਹੰਗਾਮਾ ਹੁੰਦਾ ਹੈ ਅਤੇ ਕਵਰੇਜ ਕਰ ਰਹੇ ਪੱਤਰਕਾਰਾਂ ਦੇ ਉੱਪਰ ਵੀ SHO ਭੜਕ ਪੈਂਦਾ। ਦਰਅਸਲ ਲੁਧਿਆਣਾ ਦੇ ਵਿੱਚ ਸ਼ਿਵਪੁਰੀ ਚੌਂਕ ਦੇ ਵਿੱਚ ਅੱਜ ਈ ਰਿਕਸ਼ਾ ਵਾਲਿਆਂ ਦੇ ਵੱਲੋਂ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਧੱਕੇਸ਼ਾਹੀ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੁੰਦਾ ਹੈ ਅਤੇ ਜਦੋਂ ਮੌਕੇ ਤੇ ਪੱਤਰਕਾਰ ਇਸ ਧਰਨੇ ਪ੍ਰਦਰਸ਼ਨ ਦੀ ਕਵਰੇਜ ਕਰਨ ਪਹੁੰਚਦੇ ਹਨ ਤਾਂ SHO ਉਹਨਾਂ ਦੇ ਨਾਲ ਵੀ ਬਦਸਲੂਕੀ ਕਰਦਾ ਹੈ ਅਤੇ ਗਾਲੀ ਗਲੋਚ ਕੀਤਾ ਜਾਂਦਾ ਹੈ ਅਤੇ ਇਹ ਵੀ ਧਮਕੀ ਦਿੰਦਾ ਹੈ ਕਿ ਜੇਕਰ ਕੋਈ ਕਵਰੇਜ ਕਰੇਗਾ ਤਾਂ ਉਸ ਦੇ ਉੱਪਰ ਵੀ ਪਰਚਾ ਦਰਜ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉੱਥੇ ਮੌਕੇ ਤੇ ਕੀ ਹਾਲਾਤ ਰਹੇ ਅਤੇ ਕੀ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਹੋਈ, ਤੁਸੀਂ ਵੀ ਦੇਖੋ ਇਹਨਾਂ ਤਸਵੀਰਾਂ ਦੇ ਵਿੱਚ।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਤੁਸੀਂ?
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕੇ ਨੂੰ ਲੈ ਕੇ ਚੱਲ।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਤੁਸੀਂ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਤੁਸੀਂ?
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕੇ ਨੂੰ ਲੈ ਕੇ ਚੱਲ।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ।
ਇਹ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ?
ਤੁਸੀਂ ਮਾਰਦੇ ਪਏ ਹੋ।
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ? ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਇਹਦੀ ਬਾਤ ਕੋਈ ਗੱਲ ਨਹੀਂ।
ਹਾਂ।
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੈ ਕਰ ਲਿਓ।
ਇਸ਼ੂ ਕ੍ਰੀਏਟ ਕਰਨਾ ਤੁਸੀਂ?
ਕਲੀਅਰ ਕਿਹਾ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ ਕੀ ਮਤਲਬ ਇਹਦਾ? ਕੋਈ ਗੱਲ ਤੇ ਤੁਸੀਂ ਇਹਨੂੰ ਫੜ ਦੋ ਇਹ ਤਾਂ ਪਰਚਾ ਦਿਓ ਇੱਥੇ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਉਹ ਰਸਤਾ ਕੇ ਨੂੰ ਲੈ ਕੇ ਚੱਲ।
ਉਹਨਾਂ ਦਾ ਗੱਲ ਨਹੀਂ ਕਰਦਾ।
ਇਹੀ ਬੰਦਾ ਥੱਪੜ ਮਾਰਦਾ, ਇਹੀ ਬੰਦਾ ਗੱਲ ਕਰਦਾ, ਇਹੀ ਬੰਦਾ ਪੈਸੇ ਲੈਂਦਾ ਜੀ।
ਇੱਕ ਤੁਹਾਨੂੰ ਮਾਰਦਾ, ਤੁਹਾਨੂੰ ਮਾਰਦਾ ਐ ਕਰਕੇ ਪਰੇ ਕਰ, ਪਰੇ ਕਰ।
ਬਸ। ਉਹ ਇੱਧਰ ਉਸਤਾਦ ਜੀ, ਪਿੱਛੇ ਕਰੋ। ਉਹ ਯਾਰ, ਉਹ ਵਾਈਟ ਕਰਨ ਲੱਗ ਗਿਆ ਆਂਦੇ ਹੀ।
ਕੋਈ ਕਹਿੰਦੇ ਪਏ ਡੀਐਸਪੀ ਨੂੰ ਫੋਨ ਲਾਇਆ, ਦੇਖੋ ਕਹਿੰਦੇ ਆ ਰਹੇ ਪਏ ਆ। ਡੀਐਸਪੀ ਕਮਿਸ਼ਨਰ ਸਾਰੇ ਆ ਰਹੇ ਆ।
ਉਹਦਾ ਫੋਟੋ ਖਿੱਚ ਲਾ ਦੋ ਯਾਰ, ਉਹੀ ਬੰਦਾ ਕਰਦਾ ਉਹਦਾ ਫੋਟੋ।
ਕੋਈ ਬੰਦਾ ਧੱਕਾ ਨਹੀਂ ਕਰਦਾ।
ਮੇਰਾ ਹੱਥ ਕਿੱਦਾਂ ਫੜਿਆ?
ਨਹੀਂ, ਤੁਸੀਂ ਧੱਕਾ ਧੱਕਾ ਮਾਰਿਆ।
ਤੁਸੀਂ ਮੇਰਾ, ਮੈਂ ਕਿਹੜਾ ਧੱਕਾ ਮਾਰਿਆ? ਤੁਸੀਂ ਮੇਰਾ ਹੱਥ ਕਿੱਦਾਂ ਫੜਿਆ?
ਧੱਕਾ ਮਾਰਿਆ, ਵੀਡੀਓ ਜਾਊਗੀ।
ਨਾ ਵੀਡੀਓ 'ਚ।
ਕੋਈ ਨਹੀਂ ਆ ਜਾਊਗਾ।
ਨਹੀਂ, ਤੁਸੀਂ ਕਿੱਦਾਂ ਹੱਥ ਫੜਿਆ? ਪਰਚਾ ਦੇਣਾ ਤੁਸੀਂ ਮੇਰੇ ਤੇ?
ਨਹੀਂ।
ਚਲੋ ਆਜੋ, ਆਜੋ, ਦਿਓ ਪਰਚਾ, ਆਜੋ, ਦਿਓ ਪਰਚਾ, ਆਜੋ, ਦਿਓ ਪਰਚਾ, ਦਿਓ ਪਰਚਾ। ਕਿਹੜਾ ਦੇਣਾ? ਦਿਓ ਪਰਚਾ, ਆਜੋ, ਆਜੋ।
ਹਾਂਜੀ, ਸਰ, ਕਿੱਦਾਂ?
ਚਲੋ।
19 ਸਾਲ। ਕਿੰਨੀ ਉਮਰ ਹੈ ਤੇਰੀ? 19। 19।
आओ।
ਤੁਹਾਨੂੰ ਲੱਗਦਾ ਵੀ ਆਰਸੀ ਲਾਇਸੈਂਸ ਹੋਣਾ ਜ਼ਰੂਰੀ ਆ ਫਿਰ ਵੀ?
सर, होना चाहिए, आरसी लाइसेंस होना जरूरी है, पर उसके लिए एक रूल होना चाहिए। सरकार को हमें टाइम दिया जाए। ये जो 20,000 रुपए दे रहे हैं हमसे, 20-20, 25-25 हजार मांगे रहे हैं, हम लोगों के पास वो नहीं है। हम मना नहीं कर रहे, हमें आरसी बनवाने के लिए हम लोग तैयार है, पर सरकार कोई कैंप ला, कोई स्कीम लाई जाए ना कि आप इस पैसों में, इतने पैसों में बना लो। अब ये 25-25 हजार मांग रहे हैं, 20 में अर्जेंट है, दलाल डाले हुए हैं, दलाल अपनी कमीशन मांग रहे हैं। हम लोगों के पास इतना पैसा है ही नहीं। 3500 रुपए एक साल का टैक्स है। हम सरकार के साथ है, हम मना नहीं कर रहे हैं।
ਆਓ।
सर, हम मजबूर हैं, परेशान हैं। आप एक सेकंड, जो यहाँ पे पुलिस वाला अफसर खड़ा होता है।
ਜੇ ਮੈਂ ਤੁਹਾਨੂੰ ਕੁਝ ਪੁੱਛ ਲਿਆ, ਡਿਊਟੀ 'ਚ ਵਿਘਨ ਪੈ ਗਿਆ?
ਤੇ ਜਿਹੜਾ ਮੈਂ ਪੁੱਛ ਤੇ ਪਹਿਲਾਂ ਕਲੀਅਰ ਆਊਟ ਕਰ ਲੈ ਤੇ ਕੀ ਇਸ਼ੂ ਹੈਗਾ,
ਤੁਸੀਂ ਮੈਨੂੰ ਧੱਕੇ ਮਾਰਦੇ ਪਏ ਹੋ, ਉਹ ਤੁਸੀਂ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਕਿਹੜਾ ਡਿਊਟੀ 'ਚ ਕਿਹੜਾ ਧੱਕਾ ਵੱਜਿਆ ਤੈਨੂੰ?
ਉਹ ਮੇਰੇ ਕੈਮਰੇ ਸਭ ਕੁਝ ਆ ਰਿਹਾ।
ਵੇਚੇ ਦੀ ਮਾਂ 'ਚ ਕੋਈ ਗੱਲ ਨਹੀਂ।
ਹਾਂ,
ਪਹਿਲਾਂ ਤੇ ਇਸ਼ੂ ਕ੍ਰੀਏਟ ਕਰਾ ਲੈਣਾ, ਫਿਰ ਉਹ ਤੋਂ ਜੋ ਕਰਨਾ ਹੋਵੇ ਕਰ ਲਿਓ।
ਨਹੀਂ, ਇਸ਼ੂ ਕ੍ਰੀਏਟ ਕਰਨਾ ਤੁਸੀਂ।
ਸਾਈਡ ਹੋ, ਕਲੀਅਰ ਕਿਹਾ, ਸਾਈਡ ਹੋ ਜਾਓ।
ਤੁਸੀਂ ਕਿਹਾ ਕ੍ਰੀਏਟ ਕਰਨਾ ਹੈ।
ਤੁਹਾਨੂੰ ਕਿਹਾ, ਕੀ ਮਤਲਬ ਇਹਦਾ? ਉਹੀ ਗੱਲ ਤੇ ਤੁਸੀਂ ਇਸ਼ੂ ਇਹਨੂੰ ਫੜ ਦੋ, ਇਹ ਤਾਂ ਪਰਚਾ ਦਿਓ ਇੱਥੇ ਥਾਣੇ 'ਚ।
ਤੁਸੀਂ ਕਿਹਾ ਇਸ਼ੂ ਕ੍ਰੀਏਟ ਕਰਨਾ ਹੈ। ਹੈ? ਅੱਛਾ, ਆ ਲੋ, ਆ ਲੋ ਜੀ, ਆ ਕਹਿ ਰਹੇ ਜੀ ਪਰਚਾ ਦਿਓ, ਤੇ ਕਾਹਦਾ ਪਰਚਾ ਦਿਓਗੇ ਤੁਸੀਂ?
ਦੋ ਰੈਸਟ ਚੱਕ ਕੇ ਨੂੰ ਲੈ ਕੇ ਜਾਣਾ।
ਹੈ?
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।